ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਫੀਸ ਸਿਰਫ ਤੇਲ ਖਰਚੇ ਲਈ ਜਾਊਗੀ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਮੇਰਾ ਮੋਬਾਈਲ ਨੰਬਰ ਆ ਜੀ 8872610778। ਅੱਜ ਦੀ ਵੀਡੀਓ ਸ਼ਹਿਰ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ, ਦੁੱਧ ਦਾ ਕੰਮ ਆ ਬਾਈ ਦਾ ਸ਼ਹਿਰ 'ਚ। ਦੋ ਐਨੀਮਲ ਬਾਈ ਦੇ ਸੇਲ ਆ, ਇੱਕ ਤਾਜੀ ਸੂਈ ਮੱਝ ਤੇ ਇੱਕ ਗਾਂ ਜੀ। ਕਾਫੀ ਟਾਈਮ ਪਹਿਲਾਂ ਬਾਈ ਦੇ ਘਰੋਂ ਵੀਡੀਓ ਬਣਾਈ ਸੀਗੀ ਦੋ ਪਸ਼ੂਆਂ ਦੀ। ਜਦੋਂ ਪਸ਼ੂ ਜ਼ਿਆਦਾ ਹੋ ਜਾਂਦੇ ਆ ਤਾਂ ਬਾਈ ਵਿੱਚੋਂ ਇੱਕ ਦੋ ਨਗ ਸੇਲ ਕਰ ਦਿੰਦੇ ਆ। ਉਦੋਂ ਵੀ ਪਸ਼ੂ ਬਹੁਤ ਚੰਗੇ ਸੀ ਬਾਈ ਕੋਲ, ਪ੍ਰੋਪਰ ਚੰਗੇ ਸੀਮਨ ਵਾਲੀਆਂ, ਇੱਕ ਝੋਟੀ ਸੀਗੀ ਜੀ ਤੇ ਇੱਕ ਕੱਟੀ ਸੀਗੀ। ਅੱਜ ਇੱਕ ਮੱਝ ਆ, ਇਹਦੀ ਡਿਟੇਲ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦੇ।
ਬਾਈ ਨਾਮ ਮੇਰਾ ਕੁਲਵਿੰਦਰ ਹੈ, ਐਡਰੈਸ ਮੋਗਾ ਰੋਡ ਤੇ ਹੀ ਆ ਘਰ ਆਪਣਾ।
ਠੀਕ ਆ ਜੀ, ਬਾਘਾ ਪੁਰਾਣੇ ਸ਼ਹਿਰ ਚ ਮੋਗਾ ਰੋਡ ਤੇ ਘਰ ਆ ਬਾਈ ਦਾ।
ਹਾਂਜੀ। ਹਾਂ ਹਾਂਜੀ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ 799 74313।
ਠੀਕ ਆ ਜੀ। ਆਪਾਂ ਬਾਈ ਕਮ ਸੇ ਕਮ 4-5 ਮਹੀਨੇ ਪਹਿਲਾਂ ਵੀਡੀਓ ਬਣਾਈ ਹੋਊ ਹਨਾ?
ਹਾਂਜੀ, ਇੰਨਾ ਚਿਰ ਬਣਾਈ ਸੀ।
ਤੇ ਉਹ ਨਗ ਬਾਈ ਸੇਲ ਹੋ ਗਏ ਸੀ ਦੋਨੇ?
ਉਹ ਹਾਂ ਬਾਈ, ਉਦੋਂ ਹੀ ਸੇਲ ਹੋ ਗਏ ਸੀ।
ਉਹਦੇ ਚੰਗੇ ਸੇਲ ਹੋ ਗਏ ਸੀ?
ਹਾਂ ਚੰਗੇ, ਜਿੰਨਾ ਆਪਾਂ ਰੇਟ ਤਾਂ ਉਨਾ ਹੀ ਰੱਖਿਆ ਸੀ, ਉਨੇ ਦੇ ਹੋ ਗਏ ਸੀ।
ਠੀਕ ਆ, ਜਾਇਜ਼ ਹੀ ਸੀਗਾ ਰੇਟ।
ਹਾਂ ਜਾਇਜ਼, ਆਪਾਂ ਵੱਧ ਮੰਗੇ ਹੀ ਨਹੀਂ ਸੀ।
ਠੀਕ ਹੈ, ਠੀਕ ਆ ਜੀ। ਅੱਜ ਦੋ ਐਨੀਮਲ ਸੇਲ ਆ, ਮੱਝ ਤੋਂ ਹੀ ਸ਼ੁਰੂ ਕਰ ਲੈਂਦੇ ਆ ਬਾਈ। ਇਹਦੀ ਕੀ ਡਿਟੇਲ ਆ, ਕਿੰਨਵੇਂ ਸੂਏ ਸੂਈ ਹੈ ਜੀ?
ਹਾਂਜੀ। ਇਹ ਤੀਜੇ ਸੂਏ ਸੂਈ ਆ ਬਾਈ।
ਠੀਕ, ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਤੇ ਸੂਈ ਨੂੰ 18 19 ਦਿਨ ਹੋ ਗਏ ਇਹਨੂੰ।
18-19 ਦਿਨ।
ਹਾਂ।
ਤੇ ਬਾਈ ਬੱਚਾ ਕੀ ਦਿੱਤਾ?
ਬੱਚਾ ਬਾਈ ਕੱਟੀ ਆ।
ਇਹ ਕਿਹੜੇ ਸੀਮਨ ਦੀ ਆ ਬਾਈ?
ਕੋਹੇ ਨੂਰ ਦੀ ਕੱਟੀ ਆ।
ਕੋਹੇ ਨੂਰ ਦੀ ਕੱਟੀ ਆ ਜੀ, ਤੁਹਾਨੂੰ ਦਿਖਾ ਦਿੰਨੇ ਆ।
ਹਾਂ।
ਕੱਟੀ ਬਹੁਤ ਸੋਹਣੀ ਆ, ਕਿਉਂਕਿ ਜਦੋਂ ਮੈਂ ਆਇਆ ਬਹੁਤ ਸੋਹਣੀ ਕੱਟੀ ਲੱਗੀ ਮੈਨੂੰ ਦੇਖਣ ਨੂੰ। ਬਾਕੀ ਜਦੋਂ ਤੁਸੀਂ ਵੀ ਆਉਂਗੇ ਚੰਗੀ ਲੱਗੂਗੀ, ਮੱਝ ਵੀ ਚੰਗੀ ਆ। ਕੋਹੇ ਨੂਰ ਦੀ ਕੱਟੀ। ਤੇ ਬਈ ਆਪ ਮੱਝ ਕਿਹੜੇ ਸੀਮਨ ਦੀ ਆ?
ਮੱਝ ਦਾ ਨਹੀਂ ਪਤਾ ਬਈ ਕਿਹੜੇ ਸੀਮਨ ਦੀ।
ਲਿਆਂਦੀ ਵੀ ਸੀ ਆਪਾਂ।
ਹਾਂ, ਲਿਆਂਦੀ ਵੀ ਸੀ ਪਹਿਲਾਂ।
ਠੀਕ ਆ ਜੀ। ਤੇ ਕਿੰਨਾ ਦੁੱਧ ਬਾਈ ਨੈਟ ਤਿਆਰ ਆ?
ਨੈਟ ਬਾਈ ਇਹਨੇ ਪਿਛਲੇ ਸੂਏ 18 ਲੀਟਰ ਦਿੱਤਾ ਤੇ ਹੁਣ ਵੀ ਇਹ 16 ਤੇ ਤਾਂ ਜਾ ਵੜੀ ਸੀਗੀ।
ਠੀਕ ਆ ਜੀ। ਹਾਂਜੀ।
ਮੁੜ ਕੇ ਨਾ ਇਹ ਮਿਲਕ ਦਾ ਮੰਨ ਗਈ ਖਣੀ ਤੇ ਬਿਮਾਰ ਹੋ ਗਈ ਸੀਗੀ।
ਠੀਕ ਆ ਜੀ।
ਮਤਲਬ 13 14 ਲੀਟਰ ਹੁਣ ਵੀ ਹੈਗਾ।
ਅੱਜ ਦਾ ਦੁੱਧ 13-14 ਕਿਲੋ।
ਹਾਂ, ਇੰਨਾ 13 ਲੀਟਰ ਹੈ।
ਠੀਕ ਆ। ਜੇ ਕੋਈ ਵੀਰ ਬਾਈ ਚਵਾਈ ਕਰਨੀ ਚਾਹੁੰਦਾ?
ਹਾਂ, ਕਰ ਸਕਦਾ ਬਾਈ, ਦੋ ਟਾਈਮ ਚਾਰ ਟਾਈਮ ਜੇ ਮਰਜ਼ੀ ਕਰੇ।
ਦੋ ਟਾਈਮ, ਚਾਰ ਟਾਈਮ। ਠੀਕ ਆ। ਤੇ ਬਾਈ ਥਣਾਂ ਦੀ ਕੋਈ ਭੂਰ ਛਿੱਟ ਗਾਰੰਟੀ ਆ, ਚਾਹੇ ਜਵਾਕ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ।
ਥਣਾਂ ਦੀ ਕੋਈ ਭੂਰ ਛੱਟਾ ਨਹੀਂ ਬਾਈ, ਓਕੇ ਆ। ਪੋਲੀ ਭਲਾ ਜਵਾਕ ਚੋਈ ਜਾਣ। ਹਾਂ, ਸੀਲ ਸਾਊ ਬਹੁਤ ਆ ਬਾਈ, ਜਿਵੇਂ ਮਰਜ਼ੀ ਚੋਈ ਜਾਣ, ਕੋਈ ਲੱਤ ਬਾਂਹ ਨਹੀਂ ਮਾਰਦੀ।
ਠੀਕ ਆ ਜੀ। ਠੀਕ। ਜਗ੍ਹਾ ਦੀ ਕਮੀ ਕਰਕੇ ਥੋੜ੍ਹੀ ਜਿਹੀ ਤੁਸੀਂ ਦੇਖ ਸਕਦੇ ਹੋ, ਜਗ੍ਹਾ ਦੀ ਕਮੀ ਆ, ਤੁਹਾਨੂੰ ਤੋਰ ਕੇ ਨਹੀਂ ਦਿਖਾਵਾਂਗੇ। ਤੇ ਉੱਦਾਂ ਪ੍ਰੋਪਰ ਆ ਮੱਝ, ਓਕੇ ਆ, ਥੋੜ੍ਹੇ ਜਿਹੇ ਪਸ਼ੂ ਡਰਦੇ ਵੀ ਆ। ਬਾਕੀ ਤੁਹਾਨੂੰ ਫੇਸ ਕੁਆਲਿਟੀ ਦਿਖਾ ਦਿੰਨੇ ਆ ਜੀ। ਕੱਦ ਕਾਠ ਚੰਗਾ, ਸੋਹਣੀ ਫੇਸ ਕੁਆਲਿਟੀ ਆ, ਹੈਵੀ ਬੋਡੀ weight ਦੀ ਆ ਜੀ।
ਸੀਲ ਸਾਊ ਕਰਮ ਵਾਲੀ ਪੂਰੀ ਆ, ਦੇਖ ਸਕਦੇ ਹੋ ਤੁਸੀਂ। ਚਾਹੇ ਬਾਈ ਕਹਿੰਦਾ ਜਵਾਕ ਚੋਈ ਜਾਣ, ਆਮ ਕਰਕੇ ਮੱਝਾਂ ਇੰਨੀਆਂ ਸੀਲ ਹੁੰਦੀਆਂ ਨੀ।
ਲਓ ਜੀ,
ਥਣ ਬਹੁਤ ਚੰਗਾ ਲੱਗਿਆ ਵਾ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ।
ਕੋਈ ਚੱਕਰ ਨਹੀਂ ਬਾਈ।
ਅੱਜ ਦਾ ਦੁੱਧ ਬਾਈ ਕਹਿੰਦਾ 13 ਕਿਲੋ ਆ, ਮੇਰੇ ਘਰੋਂ ਚਾਹੇ 6 ਟਾਈਮ ਕੋਈ ਬੰਦਾ ਚੋ ਕੇ ਲੈ ਜੇ। ਪਿਛਲੇ ਸੂਏ ਬਾਈ ਕਹਿੰਦਾ 18 ਕਿਲੋ ਚੋਇਆ ਸੀਗਾ ਦੁੱਧ, ਐਤਕੀ ਵੀ 16 ਕਿਲੋ ਤੇ ਜਾ ਵੜੀ ਸੀ, ਪਰ ਠੰਡ ਕਾਰਨ ਪਸ਼ੂ ਕਈ ਵਾਰ ਬਿਮਾਰ ਹੋ ਜਾਂਦਾ, ਤਾਜ਼ਾ ਸੂਆ ਬਿਮਾਰ ਹੋ ਗਿਆ ਸੀਗਾ ਤੇ ਆਜੂਗੀ ਦੁੱਧ ਤੇ ਸੇਵਾ ਨਾਲ। ਤੇ ਅੱਜ ਦਾ ਦੁੱਧ ਬਾਈ ਕਹਿੰਦਾ 13 ਕਿਲੋ ਮੇਰੇ ਘਰੋਂ ਕੰਡੇ ਤੇ ਜੋਕ ਕੇ ਲੈ ਜਾਣ। ਮਗਰ ਕੋਹੇ ਨੂਰ ਦੀ ਕੱਟੀ ਆ, ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਝੋਟੀ ਬਣ ਜਾਣਾ ਇੱਕ ਦਿਨ ਇਹਨੇ, ਹੋਰ ਸਾਲ ਡੂਢ ਸਾਲ ਚੰਗੀ ਸੇਵਾ ਹੋ ਜੇ। ਤੇ ਆਪ ਵੀ ਮੱਝ ਜਾਤ ਬਰੀਡ ਵਾਲੀ ਆ, ਕਿਉਂਕਿ ਵੇਲ ਚੈੱਕ ਕਰ ਲਓ, ਢਾਂਚਾ ਚੈੱਕ ਕਰ ਲਓ ਤੇ ਹੈਵੀ ਬੋਡੀ ਵੇਟ ਦੀ ਆ ਤੇ ਪਿੱਠ ਪੂੜਾ ਚੌੜਾ, ਬਰੀਕ ਚਮੜੀ ਦੀ ਆ। ਐਤਕੀ ਦੇ ਦਿਓ ਬਾਈ 18 19 ਕਿਲੋ।
ਹਾਂ, ਦੇਊਗੀ ਬਾਈ, ਉਹ ਤਾਂ ਬਿਮਾਰ ਕਰਕੇ ਡਾਊਨ ਵੱਜ ਗਈ ਥੋੜ੍ਹੀ ਜਿਹੀ।
ਠੀਕ ਹੈ ਜੀ, ਠੀਕ ਹੈ ਜੀ। 18 19 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਕਿਉਂਕਿ ਵਜਨ ਵਾਲੀ ਮੱਝ ਆ ਜੀ, ਪੂਰੀ ਪੂਰੀ ਵਜਨ ਵਾਲੀ ਮੱਝ ਆ।
ਮੱਝ ਆਪ ਹੀ ਦੱਸੀ ਜਾਂਦੀ ਮੱਝ ਵੀ ਦੇਊਗੀ। ਹਾਂ,
ਬਾਕੀ ਸੇਵਾ ਦੇ ਆ, ਚੰਗੀ ਸੇਵਾ ਗੌਰ ਹੋ ਜੇ ਤਾਂ ਪਲੱਸ ਵੀ ਲੈ ਜੂ ਕੋਈ ਵੀਰ। ਤੇ ਮੁੱਲ ਬਾਈ ਇਹਦਾ?
ਮੁੱਲ ਤਾਂ ਬਾਈ ਭਲਾ 1.5 ਲੱਖ ਕਰਾ ਲਾ, ਤੇ ਆਪਾਂ ਇੱਕ ਤੀਹ ਦੀ ਜਸਨ ਹੋਈ ਹੈ।
ਹਾਂਜੀ, ਜਸਨ ਹੋਈ ਆ।
ਹਾਂ, ਤੇ ਜਿਹੜੀ ਉਹ ਕੱਟੀ ਆ, ਜੇ ਤਾਂ ਕਿਸੇ ਨੇ ਰੱਖਣੀ ਆ ਠੀਕ ਆ, ਤੇ ਨਹੀਂ ਤਾਂ 25,000 ਦੀ ਮੈਂ ਕੱਟੀ ਰੱਖ ਲਊ।
ਹਾਂਜੀ, ਇੱਕ ਤੀਹ ਦੇ ਵਿੱਚੋਂ, ਯਾਨੀ ਇੱਕ ਪੰਜ ਦੀ ਮੱਝ ਰਹਿ ਜੂ ਤੇ ਬੱਚੇ ਤੋਂ ਬਿਨਾਂ ਮਿਲ ਪੂ ਬਾਈ ਇਹ?
ਇੱਕ ਤੀਹ ਦੇ ਵਿੱਚੋਂ ਇੱਕ ਪੰਜ ਦੀ ਮੱਝ ਰਹਿ ਗਈ, ਇੱਕ ਤੀਹ ਦੀ ਮੈਂ ਨਹੀਂ, ਕੱਟੀ ਉਹ ਦੁੱਧੋਂ ਹਟ ਗਈ ਉਦੋਂ ਦੇਣੀ ਪਊ ਅਗਲੇ ਨੂੰ।
ਅੱਛਾ, ਉਦੋਂ ਦੇਣੀ ਪਊਗੀ, ਗੱਲ ਹੋ ਜੂਗੀ, ਸੌਦਾ ਹੋ ਜਾਊਗਾ ਤੇ ਉਹਦੇ 25,000 ਤੋਂ ਲੈ ਜੂ ਬੰਦਾ ਕੇ।
ਹਾਂ, ਕਿਉਂਕਿ ਗੱਲ ਹੋ ਜੂ ਸੌਦੇ 'ਚ ਵੀ 25,000 ਰੁਪਏ ਦੀ ਕੱਟੀ। ਹਾਂ, ਲੈ ਜੂਗਾ ਐਂ ਲੈ, ਜੇ ਰੱਖਣੀ ਆ ਉਹ ਫਿਰ ਇੱਕ ਤੀਹ ਦਾ ਸੌਦਾ ਆਪਣਾ।
ਲਓ ਜੀ ਆਫ। ਠੀਕ ਆ, ਬਾਈ ਕਹਿੰਦਾ ਕੱਟੀ ਚੰਗੀ ਆ, ਜੇ ਕੋਈ ਵੀਰ ਸੌਦਾ ਕਰੂਗਾ, ਜਿੱਦੇ ਦੁੱਧੋਂ ਸ਼ਾਹ ਹਟ ਗਈ 3-4 ਮਹੀਨਿਆਂ ਤੱਕ ਮੇਰੇ ਨਾਲ ਸੌਦਾ ਕਰ ਲਵੇ ਤੇ 25,000 ਦੀ ਬਾਈ ਕਹਿੰਦਾ ਮੈਂ ਕੱਟੀ ਵਾਪਸ ਲੈ ਲੂੰਗਾ। ਮੱਝ ਦਾ ਮੁੱਲ 1,30,000 ਬਾਈ, 30,000 ਮਾੜਾ ਮੋਟਾ ਆਏ ਗਏ ਦਾ ਉਹਦੇ ਚੋਂ ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ, ਮੁੱਲ ਵੈਸੇ ਫਿਕਸ ਜਾਈ ਆ।
30 ਆ ਵਿੱਚ। ਹਾਂ, ਮਾਣ ਤਾਣ ਕਰ ਦਿਆਂਗੇ ਜੀ। ਹਾਂਜੀ, ਮਾਣ ਤਾਣ ਕਰ ਦਿਆਂਗੇ ਜੀ।
ਤੇ 25,000 ਦੀ ਕੱਟੀ ਕੱਟ ਕੇ ਇੱਕ ਪੰਜ ਦੀ ਮੱਝ ਰਹਿ ਜੂਗੀ।
ਹਾਂਜੀ,
ਬਾਕੀ ਜਿਹੜੇ ਵੀਰ ਨੇ ਬਰੀਡ ਤੇ ਕੰਮ ਕਰਨਾ ਉਹਦੇ ਲਈ ਮੱਝ ਟੌਪ ਦੀ ਆ, ਪੂਰੀ ਬਰੀਡਰ ਮੱਝ ਆ। ਬਾਈ ਕਹਿੰਦਾ ਆਪਾਂ ਲਿਆਂਦੀ ਸੀ ਕਿਉਂਕਿ ਇਹਦਾ ਰਿਕਾਰਡ ਹੈ ਨਹੀਂਗਾ। ਜਿਹੜੇ ਪਿਛਲੇ ਵੀਡੀਓ ਬਣਾਈਆਂ ਸੀ ਉਹਦੇ 'ਚ ਬਾਈ ਨੇ ਪ੍ਰੋਪਰ ਰਿਕਾਰਡ ਵੀ ਦੱਸਿਆ ਸੀ, ਕੱਟੀ ਦਾ ਰਿਕਾਰਡ ਬਾਈ ਦੇ ਕੋਲ ਆ ਤੇ ਬਾਈ ਨੇ ਦੱਸ ਹੀ ਦਿੱਤਾ ਏ। ਬਾਕੀ ਮਾਨ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਮੱਝ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। 2 ਨੰਬਰ, ਇਹ ਗਾਂ ਦੀ ਕੀ ਡਿਟੇਲ ਆ ਬਾਈ?
ਇਹ ਗਾਂ ਬਾਈ ਤੀਜੇ ਸੂਏ ਸੂਣੀ ਹੈ, ਤੇ ਦੋ ਸੂਏ ਆਪਣੇ ਕੋਲੇ ਹੀ ਰਹੀ ਹੈ ਇਹ ਪਹਿਲਾਂ, ਤੇ 22 ਕਿਲੋ ਦੁੱਧ ਹੈ ਇਹਦਾ ਚੋਇਆ ਵਾ, ਤੇ 22 ਪਲੱਸ ਹੀ ਦੇਊਗੀ, ਤੇ ਦੁੱਧ ਵੀ ਇਹਦਾ 6 ਫੈਟ ਦਾ।
ਠੀਕ ਆ ਜੀ, ਠੀਕ ਆ ਜੀ। 22 ਕਿਲੋ ਦੁੱਧ ਚੋਇਆ ਬਾਈ, ਕ੍ਰੋਸ ਚ ਪੈਂਦੀ ਹੈ ਜੀ, ਸਾਹੀਵਾਲ HF cross ਆ, ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ ਤੇ 22 ਕਿਲੋ ਚੋਇਆ ਵਾ ਆਪਣਾ।
ਹਾਂ, ਕ੍ਰੋਸ ਚ ਸਾਹੀਵਾਲ ਐਚ ਐਫ ਕ੍ਰੋਸ ਆ। ਹਾਂ,
ਤੇ ਬਾਈ
ਚੋਇਆ ਵਾ ਬਾਈ, ਹੁਣ ਇਹਨੂੰ ਨਾ 15 ਕੁ ਦਿਨ ਹੀ ਹੋਇਆ ਡਰਾਈ ਕੀਤੀ ਨੂੰ, ਤੇ ਮੰਨ ਲਾ ਵੀ ਇਹ ਡੇਢ ਮਹੀਨਾ ਦੇ ਸੂਣ ਚ ਰਹਿੰਦਾ।
ਠੀਕ ਆ ਜੀ, ਡੇਢ ਮਹੀਨਾ ਸੂਣ ਚ।
ਸੀਮਨ ਬਾਈ ਕਿਹੜਾ ਲੱਗਿਆ ਤੇ?
ਸੀਮਨ ਤਾਂ ਬਾਈ ਚੰਗਾ ਹੀ ਲੱਗਾ ਵਾ।
ਹਾਂਜੀ।
ਤੇ ਉਹ ਸੀਮਨ ਮੇਰਾ ਰੱਖਿਆ ਸੀਗਾ ਤੇ ਉਹ ਬੁੜੀਆਂ ਨੇ ਸਾਫ ਸਫਾਈ ਕਰਦਿਆਂ ਨੇ ਸੁੱਟਤਾ ਤੇ ਹੁਣ ਦਿਮਾਗ ਕਿੱਥੇ ਆਉਂਦਾ ਨਹੀਂ ਹੁਣ। ਤੇ ਲੱਗਾ ਚੰਗਾ ਹੀ ਆ।
ਠੀਕ ਹੈ ਜੀ, ਗਵਾਚ ਕੇ ਲੱਗਿਆ ਚੰਗਾ ਜੀ।
ਹਾਂ।
ਬਾਕੀ ਬਾਈ ਦੇ ਪਸ਼ੂ ਚੰਗੇ ਹੀ ਆ, ਸੀਮਨ ਚੰਗਾ ਹੀ ਲਵਾਇਆ ਹੋਊਗਾ। ਡੇਢ ਮਹੀਨਾ ਡੇਟ ਮੁਤਾਬਕ ਪਿਆ ਗਾ। ਤੇ ਬਾਈ ਸੀਲ ਸਾਊ ਪੂਰੀ ਸੀ?
ਬਾਈ ਪੂਰੀ, ਜਿਵੇਂ ਮਰਜ਼ੀ ਕੋਈ ਵਿੱਚੋਂ ਚੋ ਚੋ ਕੇ ਭਲਾ ਕੋਈ ਹੋਰ ਬਹਿ ਜੇ, ਮਤਲਬ ਹੀ ਨਹੀਂ ਲੱਤ ਚੱਕਦੀ।
ਥਣ ਚੈੱਕ ਕਰਵਾ ਦੂ ਬਾਈ?
ਹਾਂ, ਕਰਾ ਦੂਗੀ ਥਣ ਚੈੱਕ।
ਠੀਕ ਆ, ਬਾਈ ਕਹਿੰਦਾ ਥਣ
ਹਾਂ, ਥਣਾਂ ਦੀ ਬਾਕੀ ਓਕੇ, ਮੇਰੀ ਗਾਰੰਟੀ ਹੈ।
ਗਾਰੰਟੀ ਹੈ ਜੀ। ਠੀਕ ਆ ਜੀ,
ਹਾਂ, 19 21 ਹੋ ਜੇ ਆਪਾਂ ਵਾਪਸ ਵੀ ਲੈ ਲਾਂਗੇ।
ਬੈਠੇ ਆ ਜੀ।
ਹਾਂ।
ਬਾਈ ਕਹਿੰਦਾ ਥਣਾਂ ਦੀ ਮੇਰੀ ਗਾਰੰਟੀ ਆ, ਬੇਫਿਕਰ ਹੋ ਕੇ ਆ ਜਾਓ। ਸਾਹੀਵਾਲ HF cross ਆ ਜੀ। ਬਾਕੀ ਢਾਂਚਾ ਇਹਦਾ ਵੀ ਹੈਵੀ ਆ, ਹੈਵੀ ਬੋਡੀ weight ਦੀ ਆ। ਦੇਖ ਸਕਦੇ ਹੋ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਇਹਦਾ ਮੁੱਲ ਬਾਈ ਅੱਜ ਦਾ?
ਇਹਦਾ ਮੁੱਲ ਬਾਈ ਹੈਗਾ ਇਹ 70,000 ਰੁਪਈਆ ਤੇ 60 ਦੀ ਦੇ ਦਿਆਂਗੇ।
ਹਾਂਜੀ। ਠੀਕ ਆ ਜੀ, ਬਾਕੀ ਮਾਣ ਤਾਨ ਹੋ ਜੂਗਾ ਜੀ।
ਹਾਂ, ਮਾਣ ਤਾਣ ਹੋ ਜਾਊਗਾ। ਬਾਕੀ ਬਈ ਜਦੋਂ ਬਣਦੀ ਆ ਨਾ ਤਾਂ ਪੂਰੀ ਬਣਦੀ ਹੈ।
ਹਾਂਜੀ।
ਹੁਣ ਤਾਂ ਫਿਰ ਡਰਾਈ ਕੀਤੀ ਕਰਕੇ ਹੁਣ ਤਾਂ ਝੋਲੀ ਦੇਖ ਲੈਂਦਾ ਬੰਦਾ ਵੀ ਕਿਵੇਂ ਕੱਚੀ ਹੈ।
ਠੀਕ ਹੈ ਜੀ, ਹੁਣ ਤਾਂ ਚਲੋ ਕੱਚੀ ਆ ਜੀ। ਠੀਕ ਹੈ ਜੀ।
ਹਾਂ।
70,000 ਰੁਪਇਆ ਬਾਈ ਕਹਿੰਦਾ ਮੁੱਲ ਰੱਖਦੇ ਆ, 60,000 ਦੀ ਯੈਸ ਨੋ ਆ। 22-23 ਕਿਲੋ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਚੋਇਆ ਹੋਇਆ ਵਾ, ਇੱਕ ਯਾਰ ਪਲੱਸ ਹੀ ਜਾਊਗੀ, ਬਾਕੀ ਸੇਵਾ ਦੇ ਸਿਰ ਤੇ ਆ। ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।